ਬਾਈ ਪੂਰਾ ਫਿੱਟ ਹੈ ਵੈਸੇ, ਤੁਹਾਨੂੰ ਦਿਖ ਵੀ ਰਿਹਾ ਹੋਣਾ, ਸੀ ਬਣੀ ਪਈ ਹੈ। ਬਾਕੀ ਚਿੱਟੇ ਸਮੋਸੇ ਖਾਣੇ ਨੇ, ਆ ਜਾਓ। ਆਪਾਂ ਪਹੁੰਚ ਗਏ ਨਾਨਕੇ ਤੇ ਹੁਣ ਬਰਾੜ ਸਾਹਿਬ ਨੂੰ ਮਿਲਦੇ ਆਂ। ਇੱਕ ਬਰਾੜ ਸਾਹਿਬ ਨੂੰ ਐਕਟੀਵਿਟੀ ਕਰਾਉਣੀ ਆ, ਆਪਣੀ ਸ਼ਿਪ ਦੇ ਮਗਰ ਨਹੀਂ ਬੰਨ ਕੇ ਪੈਰਾਸ਼ੂਟ ਜਾਂ ਗੇੜਾ ਲਵਾਉਂਦੇ ਹੁੰਦੇ ਆ, ਉਹ ਬਰਾੜ ਸਾਹਿਬ ਨੂੰ ਪੱਕੇ ਕਰਾਉਣਾ ਮੈਂ। ਮਾਨ ਸਾਹਿਬ ਅੱਜ ਕੱਲ੍ਹ ਕਿਤਾਬਾਂ ਪੜ੍ਹ ਰਹੇ ਨੇ, ਲੱਗਦਾ ਕੁਝ ਵੱਡਾ ਲਿਖਣਗੇ, ਕਿਉਂਕਿ ਮਾਨ ਸਾਹਿਬ ਸ਼ਾਇਰ ਬਹੁਤ ਤਕੜੇ ਨੇ, ਦੇਖੋ ਤੁਸੀਂ। ਹਾਂਜੀ ਦੋਸਤੋ, ਆਪਣਾ ਘਰ ਵਿਕਾਊ ਹੈ ਜੀ, ਜੇ ਕਿਸੇ ਨੇ ਖਰੀਦਣਾ ਹੈ ਤਾਂ ਮੈਨੂੰ ਮੈਸੇਜ ਕਰ ਸਕਦਾ, ਫੋਨ ਕਰ ਸਕਦਾ, ਜੋ ਰੇਟ ਪਿੰਡ ਵਿੱਚ ਚੱਲਦਾ ਹੋਇਆ। ਧੰਨਵਾਦ। ਰਸਤੇ 'ਚ ਬਾਗ ਆ ਗਏ, ਮੈਂ ਤੁਹਾਨੂੰ ਦਿਖਾ ਦਈਏ। ਵੈਸੇ ਬਾਗ ਹੁਣ ਰਹੇ ਨਹੀਂ, ਤੁਹਾਨੂੰ ਪਤਾ ਹੀ ਹੈ, ਸਾਰੇ ਪਾਸੇ ਆਏ ਸਾਲ ਮਤਲਬ ਬਾਗ ਪੱਟੇ ਜਾ ਰਹੇ ਆ, ਘਟਦੇ ਜਾ ਰਹੇ ਆ। ਪਿੰਡ ਭੀਟੀ ਵਾਲਾ, ਬੜੀਆਂ ਵੱਡੀਆਂ ਕੋਠੀਆਂ ਪਾਈਆਂ ਇੱਥੇ ਲੋਕਾਂ ਨੇ। ਇਹ ਹੈ ਪਿੰਡ ਭੀਟੀ ਵਾਲੇ ਦਾ ਗੁਰੂ ਘਰ ਸਾਹਿਬ। ਸਤਨਾਮ ਵਾਹਿਗੁਰੂ ਸੱਚੇ ਪਾਤਸ਼ਾਹ, ਸਤਨਾਮ ਵਾਹਿਗੁਰੂ ਸੱਚੇ ਪਾਤਸ਼ਾਹ। ਤੁਹਾਨੂੰ ਸਭ ਕੁਝ ਹੀ ਮਿਲ ਜੂਗਾ ਇੱਥੇ, ਹੋਟਲ ਵੀ ਬਣੇ ਨੇ, ਨਿੱਕੇ ਮੋਟੇ ਹਸਪੀਟਲ ਵੀ ਹੈ ਇੱਥੇ, ਬਜ਼ੁਰਗ ਤਾਸ਼ ਤੂਸ਼ ਖੇਡਦੇ ਆ। ਚਲੋ ਜੀ ਬਰਾੜ ਸਾਹਿਬ, ਸਤਨਾਮ ਵਾਹਿਗੁਰੂ ਸੱਚੇ ਪਾਤਸ਼ਾਹ। ਵਾਹਿਗੁਰੂ ਮਿਹਰ ਕਰੇ, ਇਸ ਸਾਲ ਦੇ ਵਿੱਚ ਅਕਤੂਬਰ ਮਹੀਨੇ ਤੋਂ ਬਾਅਦ ਬਾਅਦ ਅਸੀਂ ਜਾ ਰਹੇ ਹਾਂ ਜੀ ਘੁੰਮਣ। ਤੇ ਬਾਈ ਵਰਗਿਆਂ ਨੂੰ ਫਰਿੱਜ ਮਿਲੀ ਹੈ ਮਾਰੇ ਕਣੀਆਂ, ਪਰ ਪੈਸੇ ਦੇ ਕੇ। ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ vlog ਵਿੱਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਜਿਵੇਂ ਕਿ ਮੈਂ ਕੱਲ ਦੱਸਿਆ ਸੀ ਵੀ ਅੱਜ ਜਾ ਰਿਹਾ ਮੈਂ ਮੇਰੇ ਨਾਨਕੇ, ਤੇ ਪਹੁੰਚਣ ਵਾਲੇ ਆ। ਰਸਤੇ 'ਚ ਬਾਗ ਆ ਗਏ, ਮੈਂ ਤੁਹਾਨੂੰ ਦਿਖਾ ਦਈਏ। ਵੈਸੇ ਬਾਗ ਹੁਣ ਰਹੇ ਨਹੀਂ, ਤੁਹਾਨੂੰ ਪਤਾ ਹੀ ਹੈ, ਸਾਰੇ ਪਾਸੇ ਆਏ ਸਾਲ ਮਤਲਬ ਬਾਗ ਪੱਟੇ ਜਾ ਰਹੇ ਆ, ਘਟਦੇ ਜਾ ਰਹੇ ਆ। ਉਹਦਾ ਕਾਰਨ ਵੀ ਤੁਹਾਨੂੰ ਪਤਾ ਹੀ ਹੈ, ਰੇਟ ਰੂਟ ਨਹੀਂ ਮਿਲਦਾ। ਕਿੰਨੂ ਦਾ ਐਤਕੀ ਕੀ ਹਾਲਾਤ ਰਹੇ ਤੁਹਾਨੂੰ ਪਤਾ ਹੀ ਹੈ, 4 ਰੁਪਏ ਮਤਲਬ ਵਿਕਿਆ ਕਿੰਨੂ। ਕੀ ਜ਼ਿਮੀਂਦਾਰ ਲਾਊਗਾ ਤੇ ਫਿਰ ਕੀ ਕੱਢੂਗਾ। ਤੇ ਬਾਕੀ ਆਹ ਸਾਡੇ ਵਰਗੇ ਦਾ ਬਸ ਬਰਾਨੀ ਇਲਾਕਾ ਹੈ, ਤੇ ਇਸ ਏਰੀਏ ਤੁਹਾਨੂੰ ਬਾਗ ਦੇਖਣ ਨੂੰ ਮਿਲਣਗੇ। ਮੈਂ ਫਿਰਦਾ ਇਸ ਟਾਈਮ ਹਬੋਰ ਵਾਲੀ ਰੋਡ ਦੇ ਨੇੜੇ ਤੇੜੇ, ਤਾਂ ਕਰਕੇ। ਤੇ ਬਾਕੀ ਚੰਦ ਮਿੰਟਾਂ 'ਚ ਮੈਂ ਭੀਟੀ ਵਾਲੇ ਪਹੁੰਚ ਜਾਊਂਗਾ, ਉੱਥੇ ਪਹੁੰਚ ਕੇ ਫਿਰ ਤੁਹਾਡੇ ਰੂਬਰੂ ਹੁੰਨੇ ਆ। ਓਕੇ ਦੋਸਤੋ, ਉਮੀਦ ਕਰਦਾ ਅੱਜ ਦਾ ਦਿਨ ਤੁਹਾਡਾ ਬਹੁਤ ਵਧੀਆ ਰਹੇ। ਲਓ ਜੀ, ਆਪਾਂ ਪਹੁੰਚ ਗਏ ਨਾਨਕੇ ਤੇ ਹੁਣ ਬਰਾੜ ਸਾਹਿਬ ਨੂੰ ਮਿਲਦੇ ਆਂ, ਕਰਦੇ ਆਂ ਬਰਾੜ ਸਾਹਿਬ ਨਾਲ ਗੱਲਾਂ ਬਾਤਾਂ, ਪੁੱਛਦੇ ਆਂ ਕਿਵੇਂ ਹੋ, ਠੀਕ ਹੋ, ਕਿਉਂਕਿ ਬਰਾੜ ਸਾਹਿਬ ਨੂੰ ਮਿਲਣ ਨੂੰ ਕਾਫੀ ਟਾਈਮ ਹੋ ਗਿਆ। ਅੱਜ ਬਰਾੜ ਸਾਹਿਬ ਨਾਲ ਗੱਲਾਂ ਬਾਤਾਂ ਕਰਾਂਗੇ। ਬਰਾੜ ਸਾਹਿਬ ਪਹੁੰਚ ਚੁੱਕੇ ਨੇ। ਬਰਾੜ ਸਾਹਿਬ, ਕੀ ਹਾਲ ਹੈ? ਚੜ੍ਹਦੀ ਕਲਾ। ਬਰਾੜ ਸਾਹਿਬ ਮੈਨੂੰ ਲੈ ਕੇ ਜਾ ਰਹੇ ਜੀ ਪਿੰਡ ਦੀ ਗੇੜੀ ਲਵਾਉਣ, ਫਿਰ ਆ ਕੇ ਚਾਹ ਪਾਣੀ ਪੀਂਦੇ ਹਾਂ ਤੇ ਨਾਲੇ ਬਰਾੜ ਸਾਹਿਬ ਨਾਲ ਗੱਲਾਂ ਬਾਤਾਂ ਕਰਾਂਗੇ। ਤੇ ਬਰਾੜ ਸਾਹਿਬ ਨੂੰ ਐਤਕੀ ਕਿਤੇ ਘੁਮਾ ਕੇ ਵੀ ਲੈ ਕੇ ਆਉਣਾ ਹੈ, ਉਹ ਵੀ ਤੁਹਾਨੂੰ ਦੱਸਦੇ ਹਾਂ ਵੀ ਕਿੱਥੇ ਜਾ ਰਹੇ ਹਾਂ ਅਸੀਂ, ਮੈਂ ਤੇ ਬਰਾੜ ਸਾਹਿਬ। ਆ ਜਾਓ ਜੀ ਬਰਾੜ ਸਾਹਿਬ। ਮੈਂ ਤੇ ਬਰਾੜ ਸਾਹਿਬ ਜਾ ਰਹੇ ਹਾਂ ਅੱਡੇ ਤੇ। ਇਹ ਹੈ ਜੀ ਮੇਰੇ ਨਾਨਕਾ ਪਿੰਡ, ਖੂਬਸੂਰਤ ਪਿੰਡ, ਪਿੰਡ ਭੀਟੀ ਵਾਲਾ। ਬੜੀਆਂ ਵੱਡੀਆਂ ਕੋਠੀਆਂ ਪਾਈਆਂ ਇੱਥੇ ਲੋਕਾਂ ਨੇ। ਜੇ ਉਧਰ ਨੂੰ ਗਿਆ ਤਾਂ ਮੈਂ ਦਿਖਾਊਂਗਾ।
ਪਿੰਡ ਭੀਟੀ ਵਾਲਾ, ਭੀਟੀ ਵਾਲਾ ਛੱਡ ਦਿੱਤਾ, ਚੰਡੀਗੜ੍ਹ ਆ ਗਏ ਇੱਕ ਤੇਰੇ ਕਰਕੇ। ਪ੍ਰੀਤ ਬਰਾੜ ਦਾ ਪਿੰਡ ਹੈ ਜੀ ਇਹ। ਇੱਥੋਂ ਦੇ ਗਾਇਕ ਵੀ ਬੜੇ ਮਸ਼ਹੂਰ ਆ ਤੇ Leader ਵੀ ਬੜੇ ਮਸ਼ਹੂਰ ਆ। ਕਿਉਂ ਬਰਾੜ ਸਾਹਿਬ? ਵਾਹ ਜੀ ਵਾਹ, ਦੁਕਾਨਾਂ ਤਾਂ ਬਹੁਤ ਬਣ ਗਈਆਂ ਨਵੀਆਂ ਨਵੀਆਂ। ਅੱਛਾ, ਇੱਥੇ ਹੀ ਜਾਣਾ ਜਦੋਂ ਅੱਡਾ ਦੂਰ ਰਹਿ ਗਿਆ ਯਾਰ। ਅਗਲਾ ਸਫ਼ਰ ਮੈਨੂੰ ਤੈਅ ਕਰਕੇ ਆਉਣਾ ਪਊ ਆਪ। ਲਓ ਜੀ, ਇਹ ਹੈ ਪਿੰਡ ਭੀਟੀ ਵਾਲੇ ਦਾ ਗੁਰੂ ਘਰ ਸਾਹਿਬ। ਸਤਨਾਮ ਵਾਹਿਗੁਰੂ ਸੱਚੇ ਪਾਤਸ਼ਾਹ, ਸਤਨਾਮ ਵਾਹਿਗੁਰੂ ਸੱਚੇ ਪਾਤਸ਼ਾਹ। ਬਹੁਤ ਹੀ ਸੋਹਣਾ ਜਿੰਨਾ ਵੀ ਕਹਿ ਦਈਏ ਬਣਿਆ ਹੋਇਆ, ਪਿੰਡ ਭੀਟੀ ਵਾਲੇ ਦੇ ਸਹਿਯੋਗ ਨਾਲ ਬਣਾਇਆ ਜਿੰਨਾ ਵੀ ਕਹਿ ਦਈਏ। ਅੰਦਰੋਂ ਵੀ ਬਹੁਤ ਸੋਹਣਾ ਤੇ ਇਹਦੀਆਂ ਆਪਾਂ video ਪਹਿਲਾਂ ਹੀ ਪਾਈਆਂ ਸੀਗੀਆਂ ਤੇ ਬਹੁਤ ਸਾਲਾਂ ਤੋਂ ਮਤਲਬ ਤਿਆਰ ਹੋ ਰਿਹਾ ਤੇ ਮਤਲਬ ਨਿੱਕਾ ਮੋਟਾ ਕੰਮ ਹਜੇ ਰਹਿੰਦਾ, ਹੋ ਜਾਊਗਾ ਤਕਰੀਬਨ ਸਾਰੇ ਪਾਸੇ। ਆਹ ਦੇਖੋ, ਆਹ ਸਾਰਾ ਕੁਝ ਲਾ ਰਹੇ ਆ, ਬਹੁਤ ਵਧੀਆ। ਹਰੇਕ ਚੀਜ਼ ਇੱਥੇ ਨਾ ਪੂਰੀ ਕੁਆਲਿਟੀ ਦੀ ਲਾਈ ਵੀ ਹੈ, ਪੈਸੇ ਦੇ ਮਾਮਲੇ 'ਚ ਕੋਈ ਕੰਪਰੋਮਾਈਜ਼ ਨਹੀਂ। ਆਹ ਦੇਖੋ ਕਿੱਡਾ ਸੋਹਣਾ ਲੱਗਦਾ। ਸਤਨਾਮ ਵਾਹਿਗੁਰੂ ਸੱਚੇ ਪਾਤਸ਼ਾਹ। ਗੁਰੂ ਘਰ ਵਿੱਚ ਸਾਰੇ ਸੋਹਣੇ ਹੁੰਦੇ ਆ ਤੇ ਜਿਹੜੇ ਪਿੰਡ ਵਾਲੇ ਹੁੰਦੇ ਆ ਆਪਦੇ ਪਿਆਰ ਨਾਲ ਥੋੜ੍ਹਾ ਜਿਹਾ ਹੋਰ ਸੋਹਣਾ ਬਣਾ ਦਿੰਦੇ ਆ। ਤੇ ਇੱਧਰ ਆ ਗਿਆ ਜੀ ਆਪਣਾ ਮਤਲਬ ਲੰਗਰ ਤਿਆਰ ਕਰਨ ਨੂੰ, ਬਹੁਤ ਸੋਹਣਾ ਬਣਿਆ ਹੋਇਆ ਜਿੰਨਾ ਵੀ ਕਹਿ ਦਈਏ। ਸਤਨਾਮ ਵਾਹਿਗੁਰੂ ਸੱਚੇ ਪਾਤਸ਼ਾਹ। ਤੇ ਭੀਟੀ ਵਾਲਾ ਮਤਲਬ ਛੋਟਾ ਜਿਹਾ ਪਿੰਡ ਹੈ, ਮਤਲਬ ਛੋਟੀ ਮਾਰਕੀਟ ਵੀ ਇੱਥੋਂ ਸਭ ਕੁਝ ਹੀ ਮਿਲ ਜੂਗਾ ਇੱਥੇ। ਹੋਟਲ ਵੀ ਬਣੇ ਨੇ, ਨਿੱਕੇ ਮੋਟੇ ਹਸਪੀਟਲ ਵੀ ਹੈ, ਸਭ ਕੁਝ ਹੈ। ਆਹ ਅੱਡਾ ਆ ਗਿਆ ਜੀ। ਵਧੀਆ ਜੀ ਵਧੀਆ, ਹੋ ਠੀਕ ਹੋ? ਕੀ ਹਾਲ ਹੈ? ਆਹ ਦੇਖੋ, ਆ ਗਈ ਹਬੋਰ ਰੋਡ, ਇੱਧਰ ਜਾਂਦਾ ਹਬੋਰ ਨੂੰ ਹੈ ਸਿੱਧੀ, ਸੀਤੋ ਹਬੋਰ ਨੂੰ, ਤੇ ਆ ਜਾਂਦੀ ਸਿੱਧੀ ਡੱਬ ਵਾਲੀ। ਤੇ ਉਹ ਗੁਰੂ ਘਰ ਦਾ ਦੂਜਾ ਗੇਟ ਆ ਗਿਆ, ਉਹ ਵੀ ਤੁਹਾਨੂੰ ਦਿਖਾਉਣੇ ਆ। ਤੇ ਇੱਥੇ ਇੱਕ ਪਿੱਪਲ ਹੈ ਬੋਹੜ ਬਹੁਤ ਵੱਡਾ, ਜਿੱਥੇ ਆਪਣੇ ਬਜ਼ੁਰਗ ਬਹਿੰਦੇ ਆ, ਤਾਸ਼ ਤੂਸ਼ ਖੇਡਦੇ, ਉਹ ਵੀ ਤੁਹਾਨੂੰ ਦਿਖਾਉਣੇ ਆ। ਆਹ ਦੇਖੋ, ਪੂਰੀ ਵਧੀਆ ਮਾਰਕੀਟ ਹੈ, ਬਹੁਤ ਦੁਕਾਨਾਂ ਇੱਥੇ, ਸਬਜ਼ੀ ਸੁਬਜੀ ਸਭ ਕੁਝ ਮਿਲਦਾ ਇੱਥੋਂ। ਆ ਗਿਆ ਇੱਥੇ ਬਜ਼ੁਰਗ ਤਾਸ਼ ਤੂਸ਼ ਖੇਡਦੇ ਆ। ਚਲੋ ਜੀ ਬਰਾੜ ਸਾਹਿਬ, ਸਤਨਾਮ ਵਾਹਿਗੁਰੂ ਸੱਚੇ ਪਾਤਸ਼ਾਹ। ਉਧਰ ਸਮਾਧਾਂ ਹੈ, ਉਹ ਵੀ ਤੁਹਾਨੂੰ ਦਿਖਾਵਾਂਗੇ ਕਿਸੇ ਦਿਨ। ਆ ਗੁਰੂ ਘਰ ਦਾ ਦੂਜਾ ਗੇਟ ਆ ਗਿਆ। ਪਹਿਲਾਂ ਵੀ ਆਪਾਂ ਸਪੈਸ਼ਲ video ਪਾਈ ਹੈ ਸਮਾਧਾਂ ਤੇ, ਜਦੋਂ ਪਾਠ ਰਖਾਇਆ ਸੀਗਾ, ਤੇ ਉਹ ਵਿੱਚ ਬਲੌਗ ਪਿਆ, ਤੁਸੀਂ ਦੇਖ ਸਕਦੇ ਹੋ। ਪਹਿਲਾਂ ਦੁਕਾਨਾਂ ਇੱਥੇ ਵੀ ਹੁੰਦੀਆਂ ਸੀ, ਫਿਰ ਗੁਰੂ ਘਰ ਕਰਕੇ ਇੱਥੋਂ ਦੁਕਾਨਾਂ ਹਟਾਤੀਆਂ ਉਹ। ਤੇ ਵਧੀਆ ਮਤਲਬ ਮਾਹੌਲ ਆ ਪਿੰਡ ਦਾ, ਅਮਨ ਸ਼ਾਂਤੀ ਹੈ ਤੇ ਵਧੀਆ ਜੀ ਲੱਗਦਾ। ਆਹ ਪਿੰਡ ਸ਼ੁਰੂ ਹੋ ਜਾਂਦਾ ਬਸ। ਬਾਕੀ ਘਰੇ ਪਹੁੰਚ ਕੇ ਕਰਦੇ ਹਾਂ ਗੱਲਬਾਤ। ਆਪਾਂ ਪਹੁੰਚ ਗਏ ਸੀ ਬਰਾੜ ਸਾਹਿਬ ਕੋਲੇ। ਬਰਾੜ ਸਾਹਿਬ, ਕੀ ਹਾਲ ਹੈ? ਠੀਕ ਹੈ ਬਰਾੜ ਸਾਹਿਬ, ਜਮਾ ਚੜ੍ਹਦੀ ਕਲਾ 'ਚ ਹੈ ਬਈ। ਬਰਾੜ ਸਾਹਿਬ ਨੂੰ ਕਾਫੀ ਹੁਣ ਲੰਬੇ ਟਾਈਮ ਬਾਅਦ ਮਿਲੇ ਆ। ਹੋਰ ਬਰਾੜ ਸਾਹਿਬ, ਚੱਲਣਾ ਚੰਡੀਗੜ੍ਹ?
ਬਰਾੜ ਸਾਹਿਬ ਥੋੜ੍ਹੇ ਸ਼ਰਮੀਲੇ ਸੁਭਾਅ ਦੇ ਆ। ਚਲੋ ਵੀ ਚਾਹ ਚੂਹ ਪੀ ਲਈ ਆਪਾਂ, ਹੁਣ ਕਰਦੇ ਹਾਂ ਕੋਈ ਹੋਰ ਕੰਮ ਕਾਰ। ਓਕੇ ਬਰਾੜ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਮਹਿਮਾਨ ਨਵਾਜ਼ੀ ਲਈ, ਤੇ ਉਮੀਦ ਹੈ ਵੀ ਤੁਸੀਂ ਵੀ ਕਦੇ ਪਿੰਡ ਗੇੜਾ ਮਾਰੋਗੇ, ਆ ਜਾਓ ਕਦੇ। ਬਰਾੜ ਸਾਹਿਬ ਨੂੰ ਬਾਕੀ ਲੈ ਕੇ ਆਉਣਾ ਮੈਂ ਥਾਈਲੈਂਡ, ਤਿਆਰੀ ਸਾਡੀ ਹੋ ਰਹੀ ਹੈ ਤੇ ਵਾਹਿਗੁਰੂ ਮਿਹਰ ਕਰੇ ਇਸ ਸਾਲ ਦੇ ਵਿੱਚ ਅਕਤੂਬਰ ਮਹੀਨੇ ਤੋਂ ਬਾਅਦ ਬਾਅਦ ਅਸੀਂ ਜਾ ਰਹੇ ਹਾਂ ਜੀ ਘੁੰਮਣ ਥਾਈਲੈਂਡ, ਥਾਈਲੈਂਡ, ਥਾਈਲੈਂਡ। ਬਰਾੜ ਸਾਹਿਬ ਦੀਆਂ ਅਗਲੀਆਂ ਵੀਡੀਓ ਤੁਹਾਨੂੰ ਮਿਲਣਗੀਆਂ ਜੀ ਪਤਾਇਆ ਦੇ ਬੀਚ ਤੇ, ਕੋਰਲ ਬੀਚ ਤੇ। ਤੇ ਇੱਕ ਬਰਾੜ ਸਾਹਿਬ ਨੂੰ ਐਕਟੀਵਿਟੀ ਕਰਾਉਣੀ ਆ, ਆਪਣੀ ਸ਼ਿਪ ਦੇ ਮਗਰ ਨਹੀਂ ਬੰਨ੍ਹ ਕੇ ਪੈਰਾਸ਼ੂਟ ਜਾਂ ਗੇੜਾ ਲਵਾਉਂਦੇ ਹੁੰਦੇ ਆ, ਉਹ ਬਰਾੜ ਸਾਹਿਬ ਨੂੰ ਪੱਕੇ ਕਰਾਉਣਾ ਮੈਂ, ਭਾਵੇਂ ਕੁਛ ਹੀ ਹੋ ਜੇ। ਉਹਨਾਂ ਨਾਲ ਗੱਲਬਾਤ ਸਾਡੀ ਹੋ ਗਈ ਹੈ ਹੁਣੇ ਹੀ, ਤੇ ਬਸ ਟਿਕਟ ਲੈਂਦੇ ਹਾਂ ਪਹਿਲਾਂ ਤਾਂ, ਤੇ ਵੀਜ਼ਾ ਤਾਂ ਉੱਥੇ ਜਾ ਕੇ ਮਿਲਣਾ। ਓਕੇ ਦੋਸਤੋ, ਮੈਂ ਸੀ ਅੱਡੇ ਤੇ ਪਹਿਲਾਂ ਵੀ ਇੱਕ ਵਾਰੀ ਆ ਕੇ ਮੁੜ ਗਿਆ ਮੈਂ, ਤੇ ਇਹ ਆਪਣੇ ਯਾਰ ਬੇਲੀ ਆ ਬਾਈ ਵਰਗੇ, ਦੋ ਭਰਾ ਆ, ਬੜਾ ਵਧੀਆ ਕੰਮ ਕਰਦੇ ਆ। ਤੇ ਅੱਜ ਆਪਾਂ ਬਾਈ ਤੋਂ ਖਾ ਰਹੇ ਹਾਂ ਬਰਗਰ ਡਬਲ ਟਿੱਕੀ ਵਾਲਾ ਸਪੈਸ਼ਲ, ਪੂਰਾ ਘੈਂਟ। ਕਿਉਂ ਵੀ ਯਾਰ,
ਕੀ ਹਾਲ ਹੈ ਜੀ?
ਹੋਰ ਠੀਕ ਹੋ?
ਹੋਰ ਵਧੀਆ ਜੀ, ਤੁਸੀਂ ਸੁਣਾਓ।
ਤੇ ਬਾਈ ਵਰਗਿਆਂ ਨੂੰ ਫਰਿੱਜ ਮਿਲੀ ਹੈ ਮਾਰੇ ਕਣੀਓਂ, ਪਰ ਪੈਸੇ ਦੇ ਕੇ। ਕਿੰਨੇ ਦੀ ਦੱਸੀ ਸੀ?
24,000।
24,000 ਦੀ। ਪਹਿਲਾਂ ਦੋਸਤੋ ਐਂ ਹੁੰਦਾ ਜੇ ਬੰਦਾ ਸੇਲ ਕੱਢਦਾ ਫ੍ਰੀ ਦੇ ਦਿੰਦੇ ਹੁੰਦੇ ਸੀ, ਪਰ ਹੁਣ ਇਹ ਕੰਮ ਹੈ ਨਹੀਂ। ਬਾਕੀ ਚਿੱਟੇ ਸਮੋਸੇ ਖਾਣੇ ਨੇ, ਆ ਜਾਓ। ਕਿਆ ਵੀ ਨੌਜਵਾਨਾਂ, ਚਿੱਟੇ ਸਮੋਸੇ ਵੀ ਨਿਕਲਦੇ ਇੱਥੇ ਆ, ਮੈਨੂੰ ਤਾਂ ਪਤਾ ਹੀ ਅੱਜ ਲੱਗਿਆ। ਕੱਚੇ ਐ। ਮਜ਼ਾਕ ਕਰੀ ਜਾਂਦਾ ਬ్రో। ਲੈ ਵੀ ਹੁਣ ਬਾਈ ਬਣਾ ਰਿਹਾ ਆਪਣਾ ਬਰਗਰ। ਬਰਗਰ ਖਾ ਕੇ ਥੋੜਾ ਟਾਈਮ ਘਰੇ ਰੁਕ ਕੇ ਉਸ ਤੋਂ ਬਾਅਦ ਅਸੀਂ ਕੂਚ ਕਰਾਂਗੇ ਪੰਜਾਬ ਦੇ ਬਹੁਤ ਸੋਹਣੇ ਪਿੰਡ ਵੱਲ, ਪਿੰਡ ਆਦਨੀਆਂ। ਤੇ ਬਾਈ ਪੂਰਾ ਫਿੱਟ ਹੈ ਵੈਸੇ, ਤੁਹਾਨੂੰ ਦਿਖ ਵੀ ਰਿਹਾ ਹੋਣਾ, ਸੀ ਬਣੀ ਪਈ ਹੈ। ਬਣਾ ਦੇ ਯਾਰ, ਚੱਲ ਗਏ ਫਿਰ। ਓਕੇ ਸਰ, ਪੱਖਾ ਬੜਾ ਲਾਇਆ ਓਏ। ਨਹੀਂ ਚੰਗੀ ਗੱਲ ਹੈ, ਇਹਦੇ ਵੀ ਸਲੋ ਦਿੰਦਾ ਪਰ ਊਂ ਤੇਜ਼ ਬਹੁਤ ਚੱਲ ਰਿਹਾ ਦੋਸਤੋ। ਚਲੋ ਵੀ ਮਿੱਤਰਾ ਖਵਾ ਫਿਰ ਚੱਲੀਏ ਘਰਾਂ ਨੂੰ। ਬਾਕੀ ਬਰਗਰ ਬਈ ਪੂਰੇ ਵਧੀਆ ਵਰਤਦੇ ਐ, ਨਹੀਂ ਜਾਲੀ ਜੁੱਲੀ ਆ ਵੇਖ ਲਓ, ਕਿੱਟੀ ਦੇ ਆ, ਕਿੱਟੀ ਦੇ। ਸੈਂਡਵਿਚ ਹੀ ਬਣਾਉਣੇ ਨੇ ਕਿ ਦੂਜੇ ਬ੍ਰੈਡ ਵਾਸਤੇ ਇਹ? ਇਹ ਵੀ ਕਿੱਟੀ ਦੇ ਆ, ਵੈਰੀ ਗੁੱਡ, ਚੰਗੀ ਗੱਲ ਹੈ। ਪਰਮਾਤਮਾ ਬਾਈ ਨੂੰ ਤਰੱਕੀ ਬਖਸ਼ੇ। ਤੇ ਬਾਕੀ ਮੈਂ ਤਾਂ ਪਹਿਲਾਂ ਵੀ ਜਦੋਂ ਵੀ ਆਉਣਾ ਪੀਟੀ ਵਾਲੇ, ਵੈਸੇ ਮੈਂ ਖਾਂਦਾ ਨਹੀਂ ਇਹੋ ਜਿਹਾ ਕੁਛ, ਬਹੁਤ ਚਿਰ ਦਾ ਬੰਦ ਕਰਿਆ ਹੋਇਆ, ਪਰ ਜਦੋਂ ਵੀ ਮੈਂ ਆਉਣਾ ਤਾਂ ਬਾਈ ਕੋਲੋਂ ਖਾ ਕੇ ਜ਼ਰੂਰ ਜਾਂਦਾ। ਵਾਕਈ ਬਹੁਤ ਘੈਂਟ ਬਣਾਉਂਦਾ, ਜਿੰਨੇ ਵੀ ਕਹਿ ਦਈਏ ਮੂੰਹ ਤੇ ਕੀਤੀ ਵਡਿਆਈ ਹੁੰਦੀ ਹੈ, ਪਰ ਵਾਕਈ ਸਵਾਦ ਬਣਾਉਂਦਾ ਬੰਦਾ, ਸਿਰਾ ਲਾ ਆਉਂਦਾ ਸਿਰਾ। ਆਪਾਂ ਹੋ ਗਏ ਸੀ ਵਿਹਲੇ ਤੇ ਹੁਣ ਜਾ ਰਹੇ ਹਾਂ ਘਰੇ। ਦੂਜੀ ਗੱਲ ਦੋਸਤੋ, ਮੇਰੇ ਪਿੰਡ ਵਾਲਿਆਂ ਨਾਲ ਗੱਲ ਕਰਨੀ ਚਾਹਣਾ ਮੈਂ ਇੱਕ ਵੀ, ਜਿਹੜਾ ਮੇਰਾ ਘਰ ਹੈ, ਜੋ ਮੈਂ ਜਿੱਥੇ ਰਹਿ ਰਿਹਾ, ਉਹ ਵਿਕਾਊ ਹੈ। ਜੇ ਕਿਸੇ ਨੇ ਲੈਣਾ ਤਾਂ ਮੇਰੇ ਨਾਲ ਕੰਟੈਕਟ ਕਰ ਸਕਦਾ ਤੇ ਉਹ ਆਪਾਂ ਘਰ ਵੇਚਣਾ। ਜੋ ਰੇਟ ਪਿੰਡ ਚੱਲਦਾ ਹੋਇਆ ਤਾਂ ਮੈਨੂੰ ਫੋਨ ਕਰਕੇ ਤੁਸੀਂ ਦੱਸ ਸਕਦੇ ਹੋ ਤੇ ਆਪਣਾ ਘਰ ਖਰੀਦ ਸਕਦੇ ਹੋ। ਬਹੁਤ ਬਹੁਤ ਤੁਹਾਡਾ ਧੰਨਵਾਦ। ਬਾਕੀ ਦੋਸਤੋ ਦੇਖ ਲਓ, ਆ ਜਾਂਦੀ ਹੈ ਜੀ ਸਹਿਣਾ ਖੇੜਾ ਤੋਂ ਆਦਰੀਆਂ ਨੂੰ ਰੋਡ, ਤੇ ਕਿੰਨਾ ਖੂਬਸੂਰਤ ਨਜ਼ਾਰਾ ਹੈ ਮੌਸਮ ਦਾ, ਤੁਸੀਂ ਵੇਖ ਸਕਦੇ ਹੋ। ਗਰਮੀ ਜ਼ਰੂਰ ਹੈ, ਹੁਮਸ ਜ਼ਰੂਰ ਹੈ, ਪਰ ਕੁਦਰਤ ਵੇਖਿਓ ਯਾਰ ਕਿੰਨੀ ਸੋਹਣੀ ਹੈ, ਦੇਖੋ ਕਿਰਾ। ਤੇ ਹੋ ਸਕਦਾ ਕੈਮਰੇ ਵਿੱਚ ਮੈਂ ਉਵੇਂ ਨਾ ਕੈਦ ਕਰ ਸਕਾਂ ਜਿਹੜੀ ਮੈਂ ਬਿਨਾਂ ਕੈਮਰੇ ਤੋਂ ਦੇਖ ਰਿਹਾ। ਬੱਦਲ ਉੱਤੇ ਬਣੇ ਹੋਏ ਆ, ਕਿਆ ਵਿਊ ਹੈ ਜ਼ਬਰਦਸਤ। ਤੇ ਬਾਕੀ ਪਿੰਡ ਜਾ ਕੇ ਜੀ ਮੈਂ ਜਾ ਰਿਹਾ ਅਨਮੋਲ ਮਾਨ ਸਾਹਿਬ ਕੋਲੇ, ਤੇ ਅੱਜ ਤੁਹਾਨੂੰ ਮਿਲਾਉਣੇ ਮਾਨ ਸਾਹਿਬ ਨਾਲ ਤੇ ਸੁਣਦੇ ਆ ਉਹਨਾਂ ਦੀਆਂ ਗੱਲਾਂ ਬਾਤਾਂ। ਲਓ ਜੀ, ਮਾਨ ਸਾਹਿਬ ਕੋਲ ਅਸੀਂ ਪਹੁੰਚ ਚੁੱਕੇ ਹਾਂ।
ਸਤਿ ਸ਼੍ਰੀ ਅਕਾਲ।
ਮਾਨ ਸਾਹਿਬ, ਕੀ ਹਾਲ ਹੈ?
ਵਧੀਆ ਵਧੀਆ ਜੀ, ਤੁਸੀਂ ਦੱਸੋ ਜੀ।
ਹੋਰ ਕੀ ਸਿਹਤ ਤਕੜੀ ਹੈ ਜੀ?
ਸਿਹਤ ਤਾਂ ਕਿਹੜਾ ਤਕੜੀ ਹੈ।
ਕੀ ਚੱਲ ਰਿਹਾ ਅੱਜ ਕੱਲ੍ਹ ਖੇਤ?
ਖੇਤ ਬਸ ਝੋਨਾ ਲਾਈ ਜਾਂਦੇ ਆ।
ਤੇ ਵਾਹਣ ਹੋ ਗਿਆ ਤਿਆਰ ਸਾਰਾ ਜੀ?
ਵਾਹਣ ਹੋ ਗਿਆ ਜੀ ਤਿਆਰ।
ਤੇ ਤੜਕੇ ਕਿਵੇਂ ਬੋਰ ਬੂਰ ਦਾ ਸਮਾਨ ਲਈ ਜਾਂਦੇ ਕਿ ਬੋਰ ਬੂਰ ਕਰਿਆ?
ਹਾਂ, ਬੋਰ ਚਲਾਇਆ ਪੁਰਾਣਾ।
ਪੁਰਾਣਾ ਬੋਰ ਚਲਾਇਆ।
ਜਿਵੇਂ ਉਹ ਨਹੀਂ ਸੀ ਮੌਲਾ ਜੱਟ ਫਿਲਮ ਨਹੀਂ ਦੇਖੀ ਸੀ ਆਪਾਂ?
ਹਾਂਜੀ, ਹਾਂ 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 ਹਾਂ।
ਉਹ ਗੰਡਾਸਾ ਦੱਬਿਆ ਕੱਢਿਆ ਹੁੰਦਾ ਸੀ, ਉਵੇਂ ਦੱਬਿਆ ਕੱਢਿਆ 4-5 ਸਾਲਾਂ ਤੋਂ, ਦੱਬਤਾ ਸੀ ਪਹਿਲਾਂ, ਹੁਣ ਕੱਢਿਆ ਉਹਨੂੰ।
ਅੱਛਾ, ਬੋਰ ਤੇ ਕਿਹੜੇ ਬੰਦੇ ਦੁਆਰਾ ਕੱਢਿਆ ਗਿਆ ਜੀ?
ਇਹ ਆਪ ਹੀ ਕੱਢ ਲਈ ਔਖੇ ਸੌਖੇ ਹੋ ਕੇ।
ਅੱਛਾ, ਆਪ ਹੀ ਇੰਨੇ ਕੁ ਇੰਜੀਨੀਅਰ ਆਪ ਹੀ ਬਣ ਗਏ।
ਹਾਂ। ਹੋਰ ਹੋਰ।
ਤਕੜੀ ਗੱਲ ਹੈ, ਚੰਗੀ ਗੱਲ ਹੈ। ਤੇ ਹੋਰ ਗਏ ਨਹੀਂ ਮਲੋਟ ਮਲਾਟ ਜੀ?
ਮਲੋਟ ਮਲਾਟ ਨਹੀਂ ਗਏ।
ਕੋਈ ਦੋ ਸ਼ਬਦ ਆਪਣੇ ਚਾਹਣ ਵਾਲਿਆਂ ਵਾਸਤੇ,
ਆਪਣੇ ਪਹਿਲੀ ਗੱਲ ਤਾਂ ਚਾਹਣ ਵਾਲੇ ਘੱਟ ਹੀ ਹੈ, ਹੈ ਹੀ ਨਹੀਂ।
ਜਿੰਨੇ ਵੀ ਹੈਗੇ ਮਾਨ ਸਾਹਿਬ, ਜਿੰਨੇ ਵੀ ਚਾਹੁੰਦੇ ਉਹਨਾਂ ਲਈ ਕੋਈ ਦੋ ਸ਼ਬਦ ਹੋ ਜਾਣ।
ਦੋ ਸ਼ਬਦ ਯਾਰ ਐ ਨਾ, ਇਹ ਸਵਾਲ ਤੁਹਾਨੂੰ ਗੁੱਗੂ ਗਿੱਲ ਸਾਹਿਬ ਤੋਂ ਪੁੱਛਣਾ ਚਾਹੀਦਾ, ਮੇਰੇ ਵਰਗੇ ਨੂੰ ਕੀ ਕਦੇ ਕਹੇ ਹੀ ਨਹੀਂ ਕੋਈ ਦੋ ਸ਼ਬਦ, ਕੀ ਕਹੀਏ।
ਤੇ ਇਹ ਤਾਂ ਗੱਲ ਤੁਹਾਡੀ ਸਹੀ ਹੈ।
ਹਾਂ, ਹੋਰ।
ਚਲੋ ਕੋਈ ਨਹੀਂ, ਫਿਰ ਵੀ ਹੱਸਦੇ ਵਸਦੇ ਰਹੋ, ਹਾਂ, ਆਬਾਦ ਰਹੋ, ਤਰੱਕੀਆਂ ਕਰੋ।
ਹੱਸਦੇ ਵਸਦੇ ਰਹੋ, ਖੁਸ਼ ਰਹੋ, ਤਰੱਕੀਆਂ ਕਰੋ। ਵੈਰੀ
ਬਹੁਤ ਬਹੁਤ ਧੰਨਵਾਦ ਮਾਨ ਸਾਹਿਬ, ਤੁਸੀਂ ਸਾਨੂੰ ਟਾਈਮ ਦਿੱਤਾ, ਟਾਈਮ ਚੋਂ ਟਾਈਮ ਕੱਢ ਕੇ, ਸ਼ੁਕਰੀਆ।
ਧੰਨਵਾਦ।
ਮਾਨ ਸਾਹਿਬ ਅੱਜ ਕੱਲ੍ਹ ਕਿਤਾਬਾਂ ਪੜ੍ਹ ਰਹੇ ਨੇ, ਲੱਗਦਾ ਕੁਝ ਵੱਡਾ ਲਿਖਣਗੇ, ਕਿਉਂਕਿ ਮਾਨ ਸਾਹਿਬ ਸ਼ਾਇਰ ਬਹੁਤ ਤਕੜੇ ਨੇ।
ਹਾਂ, ਸਹੀ ਗੱਲ, ਫਿਲਮ ਲਿਖ ਰਹੇ ਆ।
ਦੇਖੋ ਤੁਸੀਂ ਬੁੱਕਸ ਵੀ ਪਈਆਂ, ਫਿਲਮ ਲਿਖ ਰਹੇ ਨੇ। ਵੈਰੀ ਗੁੱਡ ਮਾਨ ਸਾਹਿਬ, ਤੁਹਾਡਾ ਦਿਲੋਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਜਿਹੜਾ ਤੁਸੀਂ ਸਾਨੂੰ ਇੰਨਾ ਸਮਾਂ ਦਿੱਤਾ।
ਹਾਂ। ਧੰਨਵਾਦ। ਧੰਨਵਾਦ।
ਪਰਮਾਤਮਾ ਸਭ ਨੂੰ ਖੁਸ਼ ਰੱਖਣ ਜੀ।
ਖੁਸ਼।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ।